ਦੇ ਦੁੱਧਨ ਸਾਧਾਂ ਤੋਂ ਜ਼ਮੀਨੀ ਵਿਵਾਦ ਦੇ ਚਲਦਿਆਂ ਬੇਨਤੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਸਾਰਾ ਮਾਮਲਾ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜ਼ਮੀਨ ਨੂੰ ਲੈ ਕੇ ਸੀ ਦੋਨਾਂ ਪਾਰਟੀਆਂ ਦਾ ਸਮਝੌਤਾ ਪਹਿਲਾਂ ਵੀ ਪੰਚਾਇਤ ਦੇ ਵੱਲੋਂ ਕਰਾ ਦਿੱਤਾ ਗਿਆ ਸੀ, ਕਿਉਂਕਿ ਦੋ ਪਿੰਡਾਂ ਦੀ ਜ਼ਮੀਨ ਆਪਸ ਦੇ ਵਿੱਚ ਲੱਗਦੀ ਸੀ ਅਤੇ ਦੋਨਾਂ ਵਿਅਕਤੀਆਂ ਦਾ ਵਿਵਾਦ ਇਹ ਸੀ ਕਿ ਦੋਨਾਂ ਦਾ ਇਹ ਕਹਿਣਾ ਸੀ ਕਿ ਸਾਡੀ ਜ਼ਮੀਨ ਜ਼ਿਆਦਾ ਅਤੇ ਦੂਸਰੇ ਵਿਅਕਤੀ ਦਾ ਕਹਿਣਾ ਸੀ ਕਿ ਮੇਰੀ ਜ਼ਮੀਨ ਜ਼ਿਆਦਾ ਹੈ। ਜਦੋਂ ਇੱਕ ਵਿਅਕਤੀ ਆਪਣੀ ਜ਼ਮੀਨ ਨੂੰ ਪੱਧਰ ਕਰ ਰਿਹਾ ਸੀ ਤਾਂ ਜਦੋਂ ਦੂਜੀ ਪਾਰਟੀ ਨੂੰ ਉਸ ਨੂੰ ਜਾ ਕੇ ਕਹਿੰਦੀ ਹੈ ਕਿ ਇਹ ਪੱਧਰ ਕਰਨ ਵਾਲਾ ਕੰਮ ਸੋਮਵਾਰ ਨੂੰ ਕਰ ਲੈਣ, ਤਾਂ ਉਹ ਵਿਅਕਤੀ ਦੇ ਵੱਲੋਂ ਜਿਹੜਾ ਬਜ਼ੁਰਗ ਆ ਕੇ ਉਸ ਦੇ ਸਿਰ ਦੇ ਵਿੱਚ ਕਹੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਪੋਸਟਮਾਰਟਮ ਤੋਂ ਬਾਅਦ ਸ਼ੁਰੂ ਕਰ ਦਿੱਤੀ ਜਾਵੇਗੀ।
ਜੋ ਕੰਪਲੇਨੈਂਟ ਨੇ ਕੰਪਲੇਂਟ ਦਿੱਤੀ ਆ ਕਿ ਜੋ ਇੱਕ ਡਿਸਪਿਊਟ ਇਹਨਾਂ ਦੇ ਵਿੱਚ ਦੋਨਾਂ ਧਿਰਾਂ ਦੇ ਵਿੱਚ ਸੀ ਆਪਸ ਦੇ ਵਿੱਚ, ਉਸ ਡਿਸਪਿਊਟ ਦੇ ਚੱਲਦੇ ਜਦੋਂ ਕੋਈ ਉੱਥੇ ਹਰਕਤ ਮਿੱਟੀ ਚੱਕਣ ਦੀ ਕਰ ਰਿਹਾ ਸੀ, ਇਹਨਾਂ ਨੇ ਜਾ ਕੇ ਮਨਾ ਕੀਤਾ ਤਾਂ ਉਹਨਾਂ ਨੇ ਡੰਡੇ ਨਾਲ ਵਾਰ ਕਰਕੇ ਹੈਡ ਇੰਜਰੀ ਦਿੱਤੀ। ਐਂਡ ਡਿਊ ਟੂ that ਜਦੋਂ ਉਹਨੂੰ ਲੈ ਕੇ ਜਾ ਰਹੇ ਸੀ ਰਸਤੇ 'ਚ ਉਹਨੂੰ ਘਬਰਾਹਟ ਹੋਣ ਲੱਗ ਗਈ ਐਂਡ ਆਫਟਰ that ਉਹਦੀ ਡੈਥ ਹੋ ਗਈ। ਪੁਲਿਸ ਨੇ ਇਨਕੁਐਸਟ ਦੀਆਂ ਪ੍ਰੋਸੀਡਿੰਗਸ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਪਾ ਕੇ ਪੋਸਟਮਾਰਟਮ ਕਰਾਉਣਾ ਸ਼ੁਰੂ ਕਰ ਦਿੱਤਾ ਔਰ ਕਮਿਟਮੈਂਟ ਕੀਤੀ ਹੈ ਸੀਨੀਅਰ ਪੁਲਿਸ ਆਫੀਸਰਸ ਨੇ ਕਿ after the report of postmortem ਜਿਹੜੀਆਂ ਵੀ ਬਣਦੀਆਂ ਕਾਨੂੰਨ ਦੀਆਂ ਧਾਰਾਵਾਂ ਹੋਣਗੀਆਂ, ਉਹਦੇ ਵਿੱਚ ਜਿਹੜਾ ਹੈਗਾ ਉਹ ਐਫ ਆਈ ਆਰ ਦਰਜ ਕੀਤੀ ਜਾਵੇ।
ਵਕੀਲ ਸਿੰਘ ਹੈ ਜੀ।
ਕੀ ਮੈਟਰ ਹੋਇਆ, ਕਿੱਥੇ ਹੋਈ ਲੜਾਈ?
ਸਰ, ਸਾਡਾ ਜ਼ਮੀਨੀ ਝਗੜਾ ਚੱਲਦਾ ਸੀਗਾ ਬੰਦ ਦੇ ਵਿਚਾਲੇ ਜੀ, ਨਦੀ ਤੋਂ ਪਾਰ। ਉੱਥੇ ਸਾਡਾ ਫੈਸਲਾ ਹੋ ਗਿਆ ਸੀਗਾ, ਚਲੋ ਦੋ ਤਿੰਨ ਦਿਨ ਪਹਿਲਾਂ ਹੀ। ਉਸ ਤੋਂ ਬਾਅਦ ਰੋਕਿਆ ਗਿਆ ਸੀ ਮੰਗਲਵਾਰ ਤੱਕ ਜੀ, ਕੋਈ ਮਿੱਟੀ ਨਾ ਪੁੱਟੇ, ਮਤਲਬ ਕੋਈ ਇੱਧਰੋਂ ਉੱਧਰੋਂ ਜ਼ਮੀਨ ਨਾਲ ਕੋਈ ਛੇੜਖਾਨੀ ਨਾ ਕਰੇ। ਉਸ ਤੋਂ ਬਾਅਦ ਇਹਨਾਂ ਨੇ ਕੱਲ ਸ਼ਨੀਵਾਰ ਨੂੰ ਛੱਬੀ ਤਰੀਕ ਨੂੰ ਛੇੜਖਾਨੀ ਕੀਤੀ ਹੈ। ਅਠਾਈ ਛੱਬੀ ਨੂੰ ਸਾਡਾ ਫੈਸਲਾ ਹੋਇਆ ਸੀ। ਅਠਾਈ ਤਰੀਕ ਨੂੰ ਇਹਨਾਂ ਨੇ ਮਿੱਟੀ ਜੇਸੀਬੀ ਲਾਤੀ ਜੀ ਉੱਥੇ ਮਿੱਟੀ ਪੁੱਟਣ ਵਾਸਤੇ। ਉਸ ਤੋਂ ਬਾਅਦ ਅਸੀਂ ਇਹ ਸਾਡਾ ਭਰਾ ਜੀ ਇੱਕ ਦੋ ਚਲੇ ਗਏ, ਇੱਕ ਇੱਕ ਹਰਵਿੰਦਰ ਸਿੰਘ ਤੇ ਇੱਕ ਗੁਰਮੇਲ ਸਿੰਘ ਜੀ। ਉੱਥੇ ਉਹਨਾਂ ਨੇ ਉਹਨਾਂ ਤੇ ਹਮਲਾ ਕਰਤਾ ਜੀ। ਉਹਨਾਂ ਨੇ ਜ- ਗੁਰਮੇਲ ਸਿੰਘ ਨੇ ਤੇ ਹਰਵਿੰਦਰ ਸਿੰਘ ਨੇ ਉਹਨਾਂ ਨੂੰ ਜਾ ਕੇ ਕਿਹਾ ਵੀ ਤੁਸੀਂ ਫੈਸਲੇ ਤੱਕ, ਜਦੋਂ ਤੱਕ ਟਾਈਮ ਦਿੱਤਾ ਹੋਇਆ ਤੁਹਾਨੂੰ ਮੰਗਲਵਾਰ ਤੱਕ, ਉਦੋਂ ਤੱਕ ਰੁਕ ਜਾਓ, ਮਿੱਟੀ ਨਾ ਪੁੱਟੋ, ਉਹ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰੋ। ਤੇ ਉਹ ਅੱਗੇ ਉਹਨਾਂ ਦੇ ਗਲ ਪੈ ਗਏ, ਕਹਿੰਦੇ ਅਸੀਂ ਤਾਂ ਐਵੇਂ ਹੀ ਕਰਾਂਗੇ ਜੀ। ਇੱਥੇ ਉਹਨਾਂ ਦਾ ਝਗੜਾ ਹੋ ਗਿਆ ਜੀ। ਹੁਣ ਸਾਨੂੰ ਪੁਲਿਸ ਕਮ- ਤੇ ਵੱਡੇ ਅਫਸਰਾਂ ਨੇ ਕਮੈਂਟ ਕੀਤੀ ਹੈ ਕਿ ਜੋ ਪੋਸਟਮਾਰਟਮ ਚੱਲ ਰਿਹਾ ਜੀ, ਉਹਦੀ ਰਿਪੋਰਟ ਆਵੇਗੀ, ਉਹਦੇ ਬਣਦੀ ਕਾਰਵਾਈ ਕਰ ਦਿੱਤੀ ਜਾਏਗੀ।
ਇਹ ਕੱਲ ਇੱਕ ਅਹ, ਸਾਡੇ ਦੁੱਧਨ ਗੁੱਜਰਾਂ ਦੇ ਕੋਲੇ ਖਤੌਲੀ ਪਿੰਡ ਪੈਂਦਾ, ਉੱਥੇ ਦੀ ਜ਼ਮੀਨ ਸੀ ਜਿਹਦੇ ਪਿੱਛੇ ਦੋ ਪਾਰਟੀਆਂ ਦੀ ਆਪਸ ਦੇ ਵਿੱਚ ਜਿਹੜੀ ਪੁਰਾਣੀ ਚੱਲਦੀ ਸੀਗੀ, ਜਿਸ 'ਚ ਪੰਚਾਇਤ ਨੇ ਰਾਜੀਨਾਮਾ ਕਰਾ ਦਿੱਤਾ ਸੀ। ਪਰ ਉਸ ਤੋਂ ਬਾਅਦ ਅੱਜ ਸਾਡੇ ਕੋਲ ਹਰਵਿੰਦਰ ਸਿੰਘ ਨੇ ਬਿਆਨ ਲਿਖਾਇਆ ਵੀ ਉਹ ਕੱਲ ਜਦੋਂ ਪੱਧਰੀ ਕਰ ਰਹੇ ਸੀ ਜ਼ਮੀਨ ਤਰਸੇਮ ਸਿੰਘ ਹੋਰੀ ਦੁੱਧਨ ਗੁੱਜਰਾਂ ਵਾਲੇ, ਤਾਂ ਉਹਨਾਂ ਨੂੰ ਰੋਕਣ ਲਈ ਗਿਆ ਸੀ ਵੀ ਤੁਸੀਂ ਮੰਡੇ ਤੱਕ ਰੁਕ ਜਾਓ, ਪਰ ਉਹ ਨਹੀਂ ਰੁਕੇ ਤੇ ਉਹਨਾਂ ਨੇ ਉਹਦੇ ਸਿਰ 'ਚ ਪਿੱਛੋਂ ਤੁਰਿਆ ਉਹਦੇ ਡੰਡਾ ਮਾਰਿਆ। ਤੇ ਪਰ ਫਿਰ ਵੀ ਇਹਦੇ ਸੰਬੰਧੀ ਉਹਨਾਂ ਕਿਹਾ ਵੀ ਪੋਸਟਮਾਰਟਮ ਕਰਾ ਕੇ ਜਿਹੜਾ ਜੋ ਵੀ ਅਸਲੀ ਕਾਰਨ ਆ ਉਹਦੀ ਡੈਥ ਦਾ, ਉਹਦੇ ਮੁਤਾਬਕ ਜਿਹੜੀ ਇਹ ਕਾਰਵਾਈ ਕਰੋ। ਸੋ ਅਸੀਂ ਉਹਦੇ 'ਚ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਤਹਿਤ ਜਿਹੜੀ ਆ ਉਹ ਪੋਸਟਮਾਰਟਮ ਕਰਵਾ ਰਹੇ ਆ। ਪੋਸਟਮਾਰਟਮ ਤੋਂ ਬਾਅਦ ਜਿਹੋ ਜਿਹਾ ਵੀ ਉਹਦਾ ਨੇਚਰ ਆਫ ਇੰਜਰੀ ਜਾਂ ਕਾਜ਼ ਆਫ ਡੈਥ ਆਊਗਾ, ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਊ।
ਜਦ ਕਿ ਪਹਿਲਾਂ ਵੀ ਆਪਸੀ ਵੀ ਰੰਜਿਸ਼ ਸੀਗੀ?
ਨਹੀਂ, ਕੋਈ ਐਵੇਂ ਰੰਜਿਸ਼ ਨਹੀਂ ਸੀ। ਨੇਬਰ ਦੋਨਾਂ ਦੀ ਜ਼ਮੀਨ ਨੇੜੇ ਨੇੜੇ ਲੱਗਦੀ ਸੀ ਤੇ ਜਿਹੜਾ ਜ਼ਮੀਨ ਅਹ, ਜਿਹੜਾ ਬੰਦੇ ਤੇ ਦੋ ਪਿੰਡਾਂ ਦੀ ਹੱਦ ਕਰਕੇ ਥੋੜਾ ਜਿਹਾ ਇਹਨਾਂ ਦਾ ਅਹ, ਸੀਗਾ ਵੀ ਆਪਸ ਵਿੱਚ ਮੇਰੀ ਵੱਧ ਨਿਕਲਦੀ ਆ, ਉਧਰ ਨਿਕਲਦੀ।